ਵੇ ਕਿੱਥੋਂ ਆਏ ਭਾਈ ਤੁਸੀਂ?
ਮੈਂ ਖਮਾਣੋਂ ਤੋਂ ਆਈ ਹਾਂ ਜੀ।
ਅੱਛਾ ਜੀ।
ਹਾਂਜੀ, ਖਮਾਣੋਂ ਤੋਂ ਆਈ ਹਾਂ ਜੀ। ਸ਼ੂਗਰ ਸੀ ਮੈਨੂੰ।
ਪਹਿਲਾਂ, ਹੁਣ? ਅੱਛਾ ਜੀ।
4 ਮਹੀਨੇ ਹੋ ਗਏ ਜੀ ਪਿੱਛੇ। 500 ਦੇ ਤਕਰੀਬਨ ਪਹੁੰਚੀ ਹੋਈ ਸੀ ਜੀ।
ਅੱਛਾ ਜੀ।
ਹਾਂਜੀ, ਡਾਕਟਰਾਂ ਨੇ ਕਹਿਤਾ ਸੀ।
ਤੁਸੀਂ ਚੈੱਕਅਪ ਕਰਾਉਂਦੇ ਹੁੰਦੇ ਸੀ?
ਹਾਂ, ਚੈੱਕ ਕਰਵਾਉਂਦੀ ਸੀ ਜੀ, ਚੈੱਕ ਕਰਵਾ ਕੇ ਆਈ ਹਾਂ। ਯੂਰਨ 'ਚ ਵੀ ਸ਼ੂਗਰ ਸੀ ਮੇਰੇ, ਬਲੱਡ 'ਚ ਵੀ ਸੀਗੀ।
ਅੱਛਾ ਜੀ।
ਅਤੇ ਫਿਰ ਡਾਕਟਰ ਸਾਹਿਬ ਕੋਲ ਆਏ ਜੀ, ਇਹਨਾਂ ਦੀ ਐਡ ਆਈ, ਸਾਨੂੰ ਪਤਾ ਲੱਗਿਆ, ਕਿਸੇ ਨੇ ਭੇਜਿਆ।
ਅੱਛਾ ਜੀ।
ਉਹ ਤੋਂ ਬਾਅਦ ਵੀ ਇੱਕ ਹਫ਼ਤੇ ਦਵਾਈ ਖਾਧੀ ਹੈ ਜੀ ਮੈਂ, ਮੁੜ ਕੇ ਮੇਰੀ ਸ਼ੂਗਰ ਨੋਰਮਲ ਆ ਗਈ।
ਹੁਣ ਕਿੰਨੀ ਆ?
ਹੁਣ ਮੇਰੀ 114, 113 ਆਉਂਦੀ ਹੈ ਜੀ ਜਾਂ 90 ਆਉਂਦੀ ਹੈ। ਸਾਰਾ ਕੁਛ ਖਾਂਦੀ ਹਾਂ ਜੀ, ਮਿੱਠਾ ਵੀ, ਚਾਹ ਵੀ ਸ਼ੱਕਰ ਵਾਲੀ, ਮਠਿਆਈ ਵੀ, ਸਾਰਾ ਕੁਛ ਖਾਂਦੀ ਹਾਂ ਜੀ।
ਤੇ ਗੋਲੀ ਤਾਂ ਨਹੀਂ ਲੈਂਦੇ?
ਗੋਲੀ ਨਾ ਜੀ, ਛੱਡਤੀ ਮੈਂ ਗੋਲੀ।
ਅੰਗਰੇਜ਼ੀ ਗੋਲੀ ਲੈਂਦੇ ਹੋ?
ਨਾ, ਹੁਣ ਛੱਡਤੀ ਜੀ।
ਅੱਛਾ।
4 ਮਹੀਨੇ ਹੋ ਗਏ ਜੀ ਜਦ ਦੀ ਦਵਾਈ ਖਾਧੀ ਹੈ, ਹਫ਼ਤਾ ਕੀ ਖਾਧੀ ਹੈ ਜੀ ਮੈਂ ਦਵਾਈ।
ਕਿੰਨੇ ਚਿਰ ਤੋਂ ਸੀ?
ਉਹ ਤੋਂ ਬਾਅਦ ਮੁੜ ਕੇ ਗੋਲੀ ਨਹੀਂ ਲਈ ਮੈਂ ਜੀ।
ਹਾਂ ਜੀ। ਦਵਾਈ ਕਿੰਨੇ ਦੀ ਦਿੱਤੀ ਸੀ? ਖਾਸੀ ਮਹਿੰਗੀ ਹੋਈ ਫਿਰ ਤਾਂ ਦਵਾਈ ਵੀ।
ਨਹੀਂ ਜੀ ਨਹੀਂ, ਦਵਾਈ ਸਸਤੀ ਸੀ।
ਜਿਹੜੀ ਦਵਾਈ ਇੰਨਾ ਰੋਗ ਹਟਾਉਂਦੀ ਹੈ ਜੀ।
ਨਹੀਂ ਜੀ, ਮਹਿੰਗੀ ਨਹੀਂ ਹੈਗੀ ਦਵਾਈ।
ਅੱਛਾ ਜੀ।
ਹਾਂਜੀ, ਹਫ਼ਤੇ ਦਵਾਈ ਦਿੱਤੀ ਸੀ ਮੈਨੂੰ।
ਮੈਂ ਜੀ ਦੱਸੋ ਕੀ ਦਿੱਤਾ ਫਿਰ ਇਹਨਾਂ ਨੂੰ?
ਉਹਦੇ ਵਿੱਚ ਐ ਹੁੰਦਾ ਮੇਰੇ ਦਰਸ਼ਕ ਵੀਰ ਜੀ ਵੀ ਇਹ ਜਿਹੜੀ ਔਰਤ ਆਈ ਆ ਸਾਡੇ ਕੋਲੇ, ਇਹਦੇ ਸ਼ੂਗਰ ਦੀਆਂ ਕਿਸਮਾਂ ਹੁੰਦੀਆਂ ਨੇ 19।
ਅੱਛਾ ਜੀ।
19 ਦਾ ਮਤਲਬ ਇਹ ਹੁੰਦਾ, ਮੇਰੇ ਦਰਸ਼ਕ ਵੀਰ ਜੀ ਕਹਿਣਗੇ ਵੀ ਇਹ ਤਾਂ ਅਸੀਂ ਪਹਿਲੀ ਵਾਰ ਸੁਣਿਆ ਕਿ ਇਹਦੇ ਪੈਰਾਂ 'ਚ ਸਾੜ ਪੈਂਦਾ, ਜਲਣ ਹੁੰਦੀ ਆ, ਸੁੰਨ ਹੁੰਦਾ, ਸੂਈਆਂ ਚੁੱਭਦੀਆਂ ਨੇ, ਇੱਕ ਪਿੰਜੜੀਆਂ ਦੁਖਦੀਆਂ ਹੁੰਦੀਆਂ ਨੇ, ਸਿਰ ਦਰਦ ਕਰਨ ਲੱਗ ਜਾਂਦਾ, ਸਰੀਰ ਸੁਸਤੀ ਵੱਲ ਨੂੰ ਚਲੇ ਜਾਂਦਾ ਅਤੇ ਕੰਮ ਕਰਨ ਨੂੰ ਰੂਹ ਨਹੀਂ ਕਰਦੀ ਹੁੰਦੀ, ਅਤੇ ਇਸ ਤਰ੍ਹਾਂ ਕਈਆਂ ਦੇ ਅੱਖਾਂ 'ਤੇ ਪੈਂਦੀ ਆ। ਇੱਕ ਦੀ ਕਿਸਮਾਂ ਨੇ ਵੱਖੋ ਵੱਖਰੀਆਂ।
ਜੀ।
ਮੈਨੂੰ ਇਹ ਲੜਕੀ ਦਾ ਪਤਾ ਲੱਗਿਆ ਔਰਤ ਦਾ ਵੀ ਹਾਂ ਇਹਨੂੰ ਫਲਾਨੀ ਕਿਸਮ ਦੀ ਹੈਗੀ ਆ, ਉਹ ਮੈਂ ਦਵਾਈ ਦੇ ਦਿੱਤੀ ਅਤੇ ਮੈਨੂੰ ਤਾਂ ਪਤਾ ਨਹੀਂ ਸੀਗਾ ਵੀ ਇਹ ਠੀਕ ਹੋ ਗਿਆ।
ਜੀ।
ਅੱਜ ਇਹ ਆਪੇ 4 ਮਹੀਨੇ ਬਾਅਦ ਆ ਕੇ ਦੱਸਿਆ ਇਹਨਾਂ ਨੇ ਅਤੇ ਬਈ ਦੇਖ ਲੈ ਮੈਂ ਤਾਂ ਠੀਕ ਹੋ ਗਈ ਸੀ, ਮੁੜ ਕੇ ਤਾਂ ਮੈਨੂੰ ਦਵਾਈ ਲੈਣ ਦੀ ਲੋੜ ਹੀ ਨਹੀਂ ਪਈ।
ਹੂੰ।
ਇਹ ਹੁਣ ਕਿਸੇ ਹੋਰ ਵਾਸਤੇ ਲੈਣ ਆਏ ਨੇ।
ਹੁਣ ਵੀ ਕਿਸੇ ਹਾਂਜੀ, ਕਿਸੇ ਹੋਰ ਵਾਸਤੇ ਲੈਣੀ ਹੈ ਜੀ।
ਅੱਛਾ ਅੱਛਾ।
ਹਾਂਜੀ, ਉਹ ਵੀ ਬਹੁਤ ਪਰੇਸ਼ਾਨ ਨੇ।
ਕਿੰਨਾ ਚਿਰ ਪਹਿਲਾਂ ਲਈ ਸੀ ਤੁਸੀਂ?
4 ਮਹੀਨੇ ਹੋ ਗਏ ਜੀ।
4 ਮਹੀਨੇ ਪਹਿਲਾਂ ਦਵਾਈ ਖਾਧੀ ਸੀ, ਇੱਕ ਹਫ਼ਤਾ ਸਿਰਫ।
ਹਾਂਜੀ, 4 ਮਹੀਨੇ ਪਹਿਲਾਂ। ਹਾਂਜੀ, ਇੱਕ ਹਫ਼ਤੇ ਹੀ ਖਾਧੀ ਜੀ, ਮੁੜ ਕੇ ਮੈਂ ਦਵਾਈ ਮੁੜ ਕੇ ਲਈ ਨਹੀਂ ਜੀ ਮੈਂ।
ਇਹਦਾ ਬੜਾ ਭੈੜਾ ਰੋਗ ਆ ਜੀ ਇਹ ਤਾਂ। ਹੁਣ ਮਿੱਠਾ ਵੀ ਖਾਈ ਜਾਂਦੇ ਹੋ?
ਹਾਂ, ਮਿੱਠਾ ਵੀ, ਬਰਫੀ ਬੁਰਫੀ ਸਾਰਾ ਕੁਛ ਲੈਂਦੀ ਹਾਂ ਜੀ ਮੈਂ। ਫਿੱਕੀ ਚਾਹ ਤਾਂ ਮੈਂ ਪੀਤੀ ਨਹੀਂ ਜਿੱਦਣ ਦੀ ਮੈਂ ਦਵਾਈ ਲਈ ਹੈ ਜੀ।
ਇਹਨੂੰ ਪੁੱਛ। ਇਹ ਤੁਸੀਂ ਕਿਹੜੇ ਪਿੰਡ ਤੋਂ ਆਏ ਹੋ?
ਮੈਂ ਖਮਾਣੋਂ ਤੋਂ ਆਈ ਹਾਂ ਜੀ।
ਅੱਛਾ, ਕਮਾਲ ਹੋ ਗਈ।
ਹਾਂਜੀ।
ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਕੁਲਦੀਪ ਹੈ ਜੀ।
ਕੁਲਦੀਪ ਕੌਰ।
ਅੱਛਾ ਅੱਛਾ, ਠੀਕ ਹੈ ਠੀਕ ਹੈ ਜੀ, ਵਾਹ ਭਾਈ ਵਾਹ।
ਹਾਂਜੀ, ਕੁਲਦੀਪ ਖਮਾਣੋ ਤੋਂ।
ਤੇ ਮਿੱਠਾ ਵੀ ਖਾਈ ਜਾਂਦੇ ਹੋ? ਚਾਹ ਮਿੱਠੀ ਪੀਂਦੇ ਹੋ ਹੁਣ?
ਹਾਂਜੀ, ਸ਼ੱਕਰ ਵਾਲੀ, ਹਾਂਜੀ, ਪੂਰੀ। ਫਿੱਕੀ ਤਾਂ ਮੈਂ ਪੀਤੀ ਹੋਣੀ ਜਿੱਦਣ ਦੀ।
ਅੱਛਾ, ਉਦੋਂ ਪਹਿਲਾਂ ਫਿੱਕੀ ਪੀਂਦੇ ਸੀ?
ਹਾਂਜੀ, ਫਿੱਕੀ ਸੀ ਮੇਰੀ ਚਾਹ।
ਪਹਿਲਾਂ ਮਿੱਠਾ ਨਹੀਂ ਸੀ ਖਾਂਦੇ?
ਮੇਰਾ ਬਹੁਤ ਬੁਰਾ ਹਾਲ ਹੋ ਗਿਆ ਸੀ, ਮੈਂ ਤਾਂ ਕੌਡੀ ਹੋ ਕੇ ਤੁਰਨ ਲੱਗ ਗਈ ਸੀ ਜੀ। ਮੇਰਾ weight ਵੀ ਘੱਟ ਗਿਆ ਸੀ, 78 ਕਿੱਲੋ ਤੋਂ 61 ਕਿੱਲੋ ਆ ਗਏ ਸੀ।
ਅੱਛਾ।
ਅਤੇ ਹੁਣ ਤੋਂ ਉਸ ਤੋਂ ਬਾਅਦ ਮੈਨੂੰ ਫਰਕ ਹੈ ਜੀ, ਹੁਣ ਫਿਰ ਦਵਾਈ ਤੋਂ ਬਾਅਦ 'ਚ।
ਅੱਛਾ। ਹੁਣ ਸਿਹਤ ਤੁਹਾਡੀ ਠੀਕ ਆ?
ਹਾਂਜੀ, ਬਿਲਕੁਲ ਠੀਕ ਹੈ, ਐਕਟਿਵ ਹੈ ਸਰੀਰ ਮੇਰਾ।
ਸਿਰਫ ਹਫ਼ਤਾ ਦਵਾਈ ਖਾਧੀ ਆ?
ਹਫ਼ਤੇ ਹੀ ਖਾਧੀ ਹੈ ਜੀ।
ਮੈਂ ਜੀ ਕੀ ਕਰ
ਪਤਾ ਨਹੀਂ ਹੁਣ ਮੈਨੂੰ ਤਾਂ ਜਾਣੀ ਮੇਰੇ ਦਰਸ਼ਕ ਵੀ ਜੀ ਦੇਖੋ ਇਹ ਗੱਲ ਹੈਗੀ ਆ ਇਹ ਬਈ ਇਹਨਾਂ ਤੋਂ ਕੋਈ ਪੂਰਲਾ ਕਰਮ ਚ ਯਾਨੀ ਕਿ ਪੂਰਬਲਾ ਕਰਮ ਉੱਚਾ ਜਾ ਗਿਆ, ਨਹੀਂ ਕੱਲ੍ਹ ਨੂੰ ਕੋਈ ਹਫ਼ਤਾ ਹੀ ਠੀਕ ਹੁੰਦਾ।
ਹਾਂ।
ਅਤੇ ਇਹ ਤਾਂ ਕੋਈ ਇਹਨਾਂ ਦੇ ਮੱਸ ਦਾ ਭਾਵ ਉੱਚਾ ਜਾ ਗਿਆ ਜਾਂ ਕੋਈ ਰੱਬੀ ਕਿਰਪਾ ਹੋ ਗਈ, ਪਰ ਜਾਣੀ ਅਸੀਂ ਇਹ ਦਾਅਵਾ ਨਹੀਂ ਕਰਦੇ ਵੀ ਇਹ ਹਫ਼ਤੇ ਹੀ ਠੀਕ ਹੋ ਗਏ ਹੋਣਗੇ। ਪਰ ਇਹਨਾਂ ਇਹ ਠੀਕ ਹੋ ਗਏ ਉਹਦੇ ਵਾਸਤੇ ਫੈਸਲਾ ਗੁਰਬਾਣੀ ਦੇ ਹੱਥ 'ਚ ਆ। ਪੂਰਬ ਕਰਮ ਅੰਕਰ ਜਬ ਪ੍ਰਗਟਿਓ, ਭੇਟਿਓ ਪੁਰਖ ਰਸਕ ਬੈਰਾਗੀ, ਬਈ ਇਹਨਾਂ ਦੇ ਵੀ ਕਰਮ ਕੀਤਾ ਮੂਹਰੇ ਆ ਗਿਆ। ਪਰ ਜਾਣੀ ਕਿਉਂਕਿ ਕੱਲ੍ਹ ਨੂੰ ਕੋਈ ਹੋਰ ਸਾਡੇ ਦਰਸ਼ਕ ਜਾਊ, ਉਹ ਤਾਂ ਹਫ਼ਤੇ ਠੀਕ ਹੋ ਗਏ ਬਈ, ਇਹ ਹੋ ਗਏ, ਹੋਰਾਂ ਵਿਚਾਰੇ ਕੋਈ ਗਾਰੰਟੀ ਨਹੀਂ, ਹੋਰ ਤਾਂ ਫਿਰ 40 ਦਿਨ ਤਾਂ।
ਮੈਨੂੰ 3 ਦਿਨ 'ਚ ਹੀ ਫਰਕ ਪੈ ਗਿਆ ਸੀ ਜੀ।
ਹਾਂਜੀ।
3 ਦਿਨ 'ਚ ਹੀ ਫਰਕ ਪੈ ਗਿਆ ਸੀ ਮੈਨੂੰ।
ਅੱਛਾ।
ਤੀਜੇ ਦਿਨ ਮੈਂ ਨਾਰਮਲ ਆ ਗਈ ਸੀ ਰਿਪੋਰਟ ਮੇਰੀ।
ਅੱਛਾ।
ਹਾਂਜੀ।
ਨਹੀਂ, ਆਮ ਕਰਕੇ ਸਾਡੇ ਕੋਲ ਜਿਹੜੇ ਬੰਦੇ ਠੀਕ ਹੁੰਦੇ ਨੇ, ਉਹ ਜਾਣੀ ਕਿ ਮੰਨ ਲਓ ਵੀ 40 ਦਿਨ ਤੋਂ ਲੈ ਕੇ 2.5 ਮਹੀਨੇ 'ਚ ਬੰਦਾ ਠੀਕ ਹੋ ਜਾਂਦਾ ਸ਼ੂਗਰ ਵਾਲਾ।
ਤੇ ਫਿਰ ਰੋਜ਼ ਰੋਜ਼ ਦਵਾਈ ਖਾਣੀ?
ਇਹ ਹਫ਼ਤੇ ਹੀ ਠੀਕ ਹੋ ਗਏ, ਇਹ ਇਹਨਾਂ ਦਾ ਪੂਰਬਲਾ ਕਰਮ ਉੱਚਾ ਜਾਂ ਗੁਰੂ ਨਾਨਕ ਦੇ ਘਰ ਦੀ ਵਡਿਆਈ ਹੋਈ ਹੈ। ਠੀਕ ਹੈ ਕਿ ਨਹੀਂ?
ਕਿਰਪਾ ਹੀ ਹੋ ਗਈ।
ਲਓ ਜੀ ਮਹਾਰਾਜ, ਬਹੁਤ ਬਹੁਤ ਧੰਨਵਾਦ ਜੀ।
ਬਾਬਾ ਜੀ, ਠੀਕ ਹੈ ਜੀ।